ਜੇ ਠੱਗ, ਜੇ ਸਾਰੇ ਠੱਗਾਂ ਦੀ ਗੱਲ ਕਰਾਂਗੇ ਤੇ ਬੜੇ ਘੰਟੇ ਲੱਗ ਜਾਣਗੇ। ਰੂਪ ਦੀ ਗੱਲ ਕਰ ਲੈਂਦੇ ਆਂ ਮਾੜੀ ਜਿਹੀ, ਬੜਾ ਇਹ ਕਰਾਰਾ ਠੱਗ ਹੈ। ਇਹ ਰੂਪ ਐਸਾ ਠੱਗ ਹੈ। ਇਸਲਾਮ ਧਰਮ ਦੇ ਪ੍ਰਚਾਰਕ ਬਾਬਾ ਸ਼ੇਖ ਫਰੀਦ ਸ਼ੱਕਰਗੰਜ ਜੰਗਲ ਦੇ ਵਿੱਚ ਆਪਣੇ ਮੁਰੀਦਾਂ ਦੇ ਨਾਲ ਤੁਰੇ ਜਾ ਰਹੇ ਨੇ। ਇੱਕ ਪਾਸਿਓਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਨੇ, ਕੋਈ ਰੋਂਦਾ ਹੋਵੇ ਤੇ ਸਾਧ ਸੰਤ ਅੱਗੇ ਲੰਘ ਜਾਵੇ, ਇਸ ਤਰ੍ਹਾਂ ਨਹੀਂ ਹੋਇਆ ਕਰਦਾ। ਕਿਸੇ ਦਾ ਰੋਣਾ ਵੇਖ ਕੇ, ਚੀਖ ਪੁਕਾਰ ਸੁਣ ਕੇ ਸਾਧੂਆਂ ਦਾ ਹਿਰਦਾ ਦਰਵਿਤ ਹੋ ਉੱਠਦਾ ਹੈ, ਉਹ ਜਾਂਦੇ ਨੇ। ਜਿੱਧਰੋਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਬਾਬਾ ਫਰੀਦ ਉਧਰ ਨੂੰ ਚਲੇ ਗਏ। ਦਰਵਾਜ਼ਾ ਖਟਖਟਾਇਆ, ਇਹ ਇੱਕ ਵੇਸਵਾ ਦਾ ਘਰ ਹੈ। ਦਰਵਾਜ਼ਾ ਖੋਲ੍ਹਿਆ, ਬੜਾ ਭੈੜਾ ਮੂੰਹ ਬਣਾ ਕੇ ਵੇਖਿਆ। ਬਾਬਾ ਫਰੀਦ ਆਖਣ ਲੱਗੇ, ਬੀਬਾ, ਕੌਣ ਰੋਂਦਾ ਹੈ? ਤੇਰੇ ਘਰ ਦੇ ਵਿੱਚੋਂ ਰੋਣ ਦੀਆਂ ਬੜੀਆਂ ਆਵਾਜ਼ਾਂ ਆ ਰਹੀਆਂ ਨੇ। ਉਹ ਵੇਸਵਾ ਆਖਣ ਲੱਗੀ, ਫਕੀਰਾ, ਤੂੰ ਕੀ ਲੈਣਾ? ਤੂੰ ਆਪਣੇ ਰਸਤੇ ਪੈ, ਤੂੰ ਆਪਣਾ ਕੰਮ ਕਰ। ਬਾਬਾ ਫਰੀਦ ਆਖਣ ਲੱਗੇ, ਨਹੀਂ ਬੀਬਾ, ਦੱਸ ਤੇ ਸਹੀ ਨਾ, ਬੜਾ ਕੋਈ ਰੋਂਦਾ, ਬੜਾ ਵਿਰਲਾਪ ਕਰਦਾ ਹੈ। ਉਹ ਵੇਸਵਾ ਆਖਣ ਲੱਗੀ, ਫਕੀਰਾ, ਮੇਰੀ ਨੌਕਰ ਰੋਂਦੀ, ਉਹਨੂੰ ਬੜਾ ਕੁੱਟਿਆ, ਬੜਾ ਮਾਰਿਆ ਮੈਂ, ਤੂੰ ਕੀ ਲੈਣਾ? ਬਾਬਾ ਫਰੀਦ ਆਖਣ ਲੱਗੇ, ਭੈਣਾ, ਇੰਨਾ ਜ਼ਿਆਦਾ ਕੁੱਟਿਆ, ਇੰਨਾ ਕਿਉਂ ਮਾਰਨਾ ਸੀ? ਉਹ ਵੇਸਵਾ ਆਖਣ ਲੱਗੀ, ਇਹਦੀ ਡਿਊਟੀ ਸੀ ਮੇਰੇ ਵਾਸਤੇ ਸੁਰਮਾ ਕੁੱਟਣ ਦੀ, ਸੁਰਮਾ ਪੀਠਣ ਦੀ। ਇਹਨੇ ਸੁਰਮਾ ਇੰਨਾ ਜ਼ਿਆਦਾ ਮੋਟਾ ਪੀਠਿਆ, ਮੈਂ ਜਿਹੜੀ ਕਜਲੇ ਦੀ ਧਾਰ ਬਣਾਈ ਸੀ ਨਾ ਲੰਮੀ ਜਿਹੀ, ਉਹ ਪਿਛਲੇ ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਇੱਥੋਂ ਇੱਕ ਲੰਮੀ ਜਿਹੀ ਕਜਲੇ ਦੀ ਧਾਰ ਬਣਾਉਂਦੀਆਂ ਹੁੰਦੀਆਂ ਸਨ। ਉਹ ਮੇਰੀ ਕਜਲੇ ਦੀ ਧਾਰ, ਜਦੋਂ ਮੈਂ ਉਹ ਸੁਰਮਾ ਪਾਇਆ, ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਇਆ, ਉਹ ਕਜਲੇ ਦੀ ਧਾਰ ਖਰਾਬ ਹੋ ਗਈ, ਤਾਂ ਕਰਕੇ ਇਹਨੂੰ ਮਾਰਿਆ, ਇਹਨੂੰ ਕੁੱਟਿਆ। ਬਾਬਾ ਫਰੀਦ ਆਖਣ ਲੱਗੇ, ਹੇ ਅੱਲਾ, ਰੂਪ ਦਾ ਇੰਨਾ ਹੰਕਾਰ, ਇਹਨਾਂ ਲੋਕਾਂ ਨੂੰ ਵੀ ਕੋਈ ਸੁਮੱਤ ਦੇ। ਬਾਬਾ ਫਰੀਦ ਚਲੇ ਗਏ। ਸਮਾਂ ਲੰਘਿਆ, ਕੋਈ ਸਾਲ ਕੁ ਬਾਅਦ ਬਾਬਾ ਫਰੀਦ ਫਿਰ ਉੱਥੋਂ ਦੀ ਲੰਘਦੇ ਨੇ, ਜੰਗਲ ਦੇ ਵਿੱਚੋਂ ਲੰਘ ਰਹੇ ਨੇ। ਝਾੜੀਆਂ ਦੇ ਵਿੱਚ ਇੱਕ ਬੰਦੇ ਦੀ ਖੋਪੜੀ ਪਈ ਹੋਈ ਹੈ, ਉਹਦੇ ਵਿੱਚ ਚਿੜੀਆਂ ਨੇ ਆਲ੍ਹਣੇ ਪਾਏ ਹੋਏ ਨੇ। ਚਿੜੀਆਂ ਦੇ ਬੱਚੇ ਛੋਟੇ ਛੋਟੇ ਅੱਖਾਂ ਦੇ ਵਿੱਚੋਂ ਨਾ ਉਹ ਚੁੰਝਾਂ ਬਾਹਰ ਕੱਢ ਕੇ ਵੇਖ ਰਹੇ ਨੇ ਮੂੰਹ। ਬਾਬਾ ਫਰੀਦ ਨੇ ਧਿਆਨ ਮਾਰਿਆ, ਸਾਧੂ ਜਿਹੜੇ ਨੇ ਉਹ ਵੇਖ ਲਿਆ ਕਰਦੇ ਨੇ ਕੌਣ ਸੀ, ਕਿੱਥੇ ਸੀ, ਇਹਦੀ ਕੀ ਅਵਸਥਾ ਸੀ, ਕਿਉਂਕਿ ਸਾਧੂਆਂ ਦੇ ਪਰਮੇਸ਼ਰ ਨੇ ਗਿਆਨ ਦੇ ਨੇਤਰ ਬਣਾਏ ਹੁੰਦੇ ਨੇ। ਜਦੋਂ ਬਾਬਾ ਫਰੀਦ ਨੇ ਵੇਖਿਆ, ਆਖਣ ਲੱਗੇ, ਓ ਹੋ ਹੋ, ਇਹ ਤੇ ਉਹੀ ਵੇਸਵਾ ਹੈ ਜੋ ਜਿਹਦੀਆਂ ਅੱਖਾਂ ਦੇ ਵਿੱਚ ਕੱਜਲ ਦੀ, ਸੁਰਮੇ ਦੀ ਰੜਕ ਪੈਂਦੀ ਸੀ। ਇੱਕ ਰੂਪ ਠੱਗ ਨੇ ਐਸੀ ਦੁਰਗਤੀ ਕਰ ਦਿੱਤੀ, ਅੱਜ ਉਹਨਾਂ ਅੱਖਾਂ ਦੇ ਵਿੱਚ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਨੇ। ਬਾਬਾ ਫਰੀਦ ਲਿਖਦੇ ਨੇ, ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੂਏ ਬਹਿਠ। ਮਹਾਤਮਾ ਪੜ੍ਹਿਆ ਕਰਦੇ ਸਨ। ਉਹ ਜਿਨ੍ਹਾਂ ਅੱਖੀਆਂ ਨੇ ਸਾਰਾ ਜੱਗ ਮੋਹਿਆ, ਜਿਨ੍ਹਾਂ ਅੱਖੀਆਂ ਨੇ ਸਾਰਾ ਜੱਗ ਮੋਹਿਆ, ਜਿਨ੍ਹਾਂ ਅੱਖੀਆਂ,
ਅੱਖੀਆਂ ਨੇ ਸਾਰਾ ਜੱਗ ਮੋਹਿਆ, ਜਿਨ੍ਹਾਂ ਅੱਖੀਆਂ। ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ।
ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ। ਅੱਖੀਆਂ ਨੇ ਸਾਰਾ ਜੱਗ ਮੋਹਿਆ, ਪੰਛੀਆਂ ਨੇ ਪਾਲੇ ਆਲਣੇ ਜਿਨ੍ਹਾਂ ਅੱਖੀਆਂ।
ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ। ਅੱਖੀਆਂ ਨੇ ਸਾਰਾ ਜੱਗ ਮੋਹਿਆ, ਪੰਛੀਆਂ ਨੇ ਪਾਲੇ ਆਲਣੇ ਜਿਨ੍ਹਾਂ ਅੱਖੀਆਂ।
ਓ ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ।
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 ਓ ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ।
ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ।
ਓ ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ। ਅੱਖੀਆਂ ਨੇ ਸਾਰਾ ਜੱਗ ਮੋਹਿਆ, ਪੰਛੀਆਂ ਨੇ ਪਾਲੇ ਆਲਣੇ ਜਿਨ੍ਹਾਂ ਅੱਖੀਆਂ।
ਅੱਖੀਆਂ ਨੇ ਸਾਰਾ ਜੱਗ ਮੋਹਿਆ ਜਿਨ੍ਹਾਂ ਅੱਖੀਆਂ। ਅੱਖੀਆਂ ਨੇ ਸਾਰਾ ਜੱਗ ਮੋਹਿਆ, ਪੰਛੀਆਂ ਨੇ ਪਾਲੇ ਆਲਣੇ ਜਿਨ੍ਹਾਂ ਅੱਖੀਆਂ।
ਹਰੀ।